ਮਤਲਬ ਇਹਦੇ ਵਿੱਚ ਜਿਹੜਾ ਟਰਾਂਸਮੀਟਰ ਸੀਗਾ ਨਾ, ਤਰਕੰਡੀ ਤੇ ਲੱਗਦਾ ਸੀਗਾ।
ਹਾਂਜੀ।
ਉਹ ਲੇਜ਼ਰ ਕਿਰਨਾਂ ਛੱਡਦਾ ਸੀ ਪੁਰਜਾ ਉਹਦਾ, ਫਿਰ ਰਿਸੀਵਰ ਰਿਸੀਵ ਕਰਦਾ ਸੀ ਤੇ ਅੱਗੇ ਸਾਰਾ ਵਰਕ ਹੁੰਦਾ ਸੀਗਾ।
ਅੱਛਾ ਜੀ।
ਜਦ ਕਿ ਇਹਦੇ ਵਿੱਚ ਸੈਟਲਾਈਟ ਨਾਲ ਕਨੈਕਟ ਹੋ ਕੇ ਜਿੱਥੇ ਆਪਣਾ ਫੋਨ ਚੱਲਦਾ, ਜਿੱਥੇ ਆਪਣੇ ਫੋਨ ਦੀ ਰੇਂਜ ਆਉਂਦੀ ਹੈ ਜਿੱਥੇ ਤੱਕ, ਉੱਥੇ ਤੱਕ ਇਹ ਉੱਥੇ ਇਹ ਕੰਮ ਕਰੂਗਾ ਇਹ ਪੁਰਜਾ।
ਹਾਂਜੀ। ਠੀਕ ਹੈ ਜੀ।
ਐਕੂਰੇਸੀ ਉਹਦੇ ਨਾਲੋਂ ਜ਼ਿਆਦਾ, ਜਿਵੇਂ ਉਹ ਜ਼ਿਆਦਾ ਹਵਾ, ਤੇਜ਼ ਹਵਾ ਆ ਗਈ ਜਾਂ ਕੋਈ ਦਰਖਤ ਆ ਗਿਆ ਜਾਂ ਕੋਈ ਕੋਠਾ ਆ ਗਿਆ, ਉਹਦੇ ਦੂਜੇ ਪਾਸੇ ਕੰਮ ਨਹੀਂ ਸੀ ਕਰਦਾ ਲੇਜ਼ਰ।
ਜਿਹੜੇ ਭਰਾ ਆਲੂਆਂ ਦੀ ਖੇਤੀ ਕਰਦੇ ਨੇ, ਇਹਦਾ ਜਿਹੜਾ ਹਿੱਸਾ ਇਹ ਹਿੱਸਾ ਜਿਵੇਂ ਮਰਜ਼ੀ ਆਪਾਂ ਇਹਨੂੰ ਘੱਟ ਵੱਧ ਕਰ ਸਕਦੇ ਹਾਂ, ਐਡਜਸਟੇਬਲ ਹਿੱਸਾ ਏ।
ਤੇ ਬਹੁਤ ਤੁਰੇ ਫਿਰਦੇ ਆ, ਪਰ ਜਿਹੜਾ ਚੈ- Cheema farm mathi ਵਾਲਾ ਬਾਈ ਆ ਨਾ, ਇਹ ਜਮਾਂ ਸਿਰਾ ਚੀਜ਼ ਦਿਖਾ ਰਿਹਾ। ਸਾਰੇ ਜਾਣੇ ਨਾ, ਸਾਰੇ ਸੱਜਣ ਜਿੰਨੇ ਮੈਨੂੰ ਪਿਆਰ ਕਰਨ ਵਾਲੇ ਆ, ਸਾਰੇ ਇਹ ਬੰਦੇ ਨੂੰ ਫਾਲੋ ਕਰ ਲਓ।
ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਲਓ ਜੀ, ਲੱਗੇ ਹਾਂ ਆਪਾਂ ਵੀਡੀਓ ਦੀ ਸ਼ੁਰੂਆਤ ਕਰਨ ਤੇ ਅੱਜ ਆਪਾਂ ਪਹੁੰਚੇ ਹੋਏ ਹਾਂ ਕਿਸਾਨ ਮੇਲਾ ਪੀ ਏ ਯੂ ਲੁਧਿਆਣਾ ਵਿਖੇ। ਤੇ ਇਹ ਭਰਾਵੋ ਛੱਬੀ ਸਤਾਈ ਸਤੰਬਰ ਦਾ ਮੇਲਾ ਲੱਗਿਆ ਤੇ ਇਹ ਸਤੰਬਰ ਦੋ ਹਜ਼ਾਰ ਪੱਚੀ ਦਾ ਮੇਲਾ ਇਹ। ਤੇ ਜਿਹੜੇ ਭਰਾਵਾਂ ਕੋਲੋਂ ਕਿਸਾਨ ਮੇਲੇ ਤੇ ਨਹੀਂ ਪਹੁੰਚਿਆ ਗਿਆ ਤੇ ਉਹ ਭਰਾ ਜ਼ਰੂਰ ਦੇਖਿਓ, ਵੀਡੀਓ ਸਕਿੱਪ ਨਾ ਕਰਿਓ ਤੇ ਮੇਰੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਲਓ ਜੀ ਭਰਾਵੋ, ਕਰਦੇ ਹਾਂ ਫਿਰ ਵੀਡੀਓ ਦੀ ਸ਼ੁਰੂਆਤ, ਬਣੇ ਰਹੋ ਵੀਡੀਓ ਦੇ ਨਾਲ। ਲਓ ਜੀ, ਦਿਖਾਉਂਦੇ ਆ ਹੁਣ ਮੇਲੇ ਦੇ ਫੁੱਲ ਰਿਵਿਊ ਦਿੰਨੇ ਆ ਤੁਹਾਨੂੰ। ਇਹ ਆ ਗਿਆ ਸਵਰਾਜ ਦਾ ਜਿਹੜਾ ਨਵਾਂ ਮਾਡਲ ਆਇਆ, ਰੰਗ ਇਹਦਾ ਚੇਂਜ ਕਰਤਾ। ਪਲੇਟਫਾਰਮ ਕਰਤਾ ਉੱਚਾ ਇਹਦਾ, ਪਾਇਦਾਨ ਵਧੀਆ ਬਣਾਤਾ ਐਨ। ਇਹ ਹੈਗਾ ਪ੍ਰੋਟੈਕ। ਲਓ ਜੀ, ਕਰੋ ਚੈੱਕ ਪ੍ਰੋਟੈਕ, ਪੰਦਰਾਂ ਸਪੀਡਾਂ ਦੇ ਨਾਲ।
ਪਲੇਟਫਾਰਮ ਇਹਦਾ ਬੜਾ ਵਧੀਆ ਬਣਾਤਾ ਹੁਣ ਬੈਠਣ ਦੀ ਜਿਹੜੀ। ਲਓ ਜੀ, ਦਿਲਾਂ ਦੀ ਧੜਕਣ ਹੈ ਤਾਂ ਸਵਰਾਜ। ਇਹਦੀ ਫੁੱਲ ਵੀਡੀਓ ਤਾਂ ਫਿਰ ਆਪਾਂ ਉੱਥੇ ਜਾ ਕੇ ਬਣਾ ਕੇ ਲਿਆਵਾਂਗੇ। ਹੈਂ, ਥੋੜ੍ਹੇ ਥੋੜ੍ਹੇ ਚੇਂਜ ਪਾਈ ਜਾਂ ਕਰੀ ਜਾਂਦੇ ਨੇ ਵਿੱਚ। ਲਓ ਜੀ, ਸੁਪਰ ਸੀਡਰ ਵੀ ਸਵਰਾਜ ਨੇ ਕਰਿਆ ਹੋਇਆ। ਇਹ ਵੀ ਕਿਸੇ ਨਾ ਕਿਸੇ ਕੰਪਨੀ ਨਾਲ ਟਾਈ ਅਪ ਹੋਣਾ ਇਹਨਾਂ ਦਾ। ਤੇ ਚੜ੍ਹ ਕੇ ਦਿਖਾਉਂਦੇ ਆ। ਪਲੇਟਫਾਰਮ ਬੜਾ ਵਧੀਆ ਖੁੱਲ੍ਹਾ ਡੁੱਲਾ ਕਰਤਾ ਇਹਦਾ। ਲਾ ਤੇ ਸਾਈਡਾਂ ਤੇ ਜਿਹੜੀ ਗਰਮ ਹਵਾ ਮਾਰਦਾ ਇੰਜਣ, ਹੀਟ ਗਾਰਡ, ਤੇ ਬੜਾ ਵਧੀਆ, ਜਿਵੇਂ ਮਤਲਬ ਐਨ ਆਪਾਂ ਐਨ ਖੁੱਲ੍ਹੇ ਡੁੱਲੇ 'ਚ ਬੈਠ ਸਕਦੇ ਹਾਂ ਇਹਦੇ ਤੇ। ਕਰੋ ਚੈੱਕ। ਇਹ ਹਾਈ ਲੋ ਮੀਡੀਅਮ ਦੇ ਵਿੱਚ ਹੈ ਗੇਅਰ। ਤਿੰਨ ਗੇਅਰ ਇੱਧਰ ਨੇ ਆਪਣੇ ਹਾਈ ਲੋ ਮੀਡੀਅਮ, ਤੇ ਚਾਰ ਗੇਅਰ ਆਪਣੇ ਇੱਧਰ ਨੇ।
ਅਪਲੋਡ ਕਰਨ ਤੋਂ ਬਾਅਦ ਤੁਹਾਨੂੰ ਇੱਕ ਗਿਫਟ ਹੈਂਪਰ ਦਿੱਤਾ ਜਾਊਗਾ ਇਸ ਕਿਸਾਨ ਮੇਲੇ ਦੋ ਹਜ਼ਾਰ ਪੱਚੀ ਸੋਨਾਲੀਕਾ ਵੱਲੋਂ ਹਰ ਘਰ
ਆ ਗਿਆ ਰੇਸ ਦਾ ਪੈਂਡਲ, ਬੜਾ ਵਧੀਆ, ਜਿਵੇਂ ਕਾਰ ਵਾਲੀ ਫੀਲਿੰਗ ਹੈ, ਤੇ ਰੰਗ ਬੜਾ ਸੋਹਣਾ ਕਰਤਾ ਇਹਦਾ। ਵਧੀਆ ਟਰੈਕਟਰ ਬਣਾਤਾ।
ਲਾਂਚ ਹੋਈ ਸੀ ਜਿਵੇਂ ਕਿ ਤੁਹਾਨੂੰ ਪਤਾ ਹੈ ਜਿਹਨੂੰ ਤੁਸੀਂ
ਲਓ ਜੀ, ਆਹ ਚੀਜ਼ ਬੜੀ ਵਧੀਆ ਬਣਾਤੀ ਹੈ ਇਹਦੀ ਸਵਰਾਜ ਨੇ। ਤਿੰਨ ਸਿਲੰਡਰ ਹੈ ਇਹ, ਬਾਕੀ ਤਾਂ ਉਹੀ ਸੇਮ ਹੈ ਸਾਰਾ ਕੁਝ। ਤੇ ਹੀਟ ਗਾਰਡ ਲਾਤੇ ਨੇ ਇਹਨੂੰ। ਪਲੇਟਫਾਰਮ ਬੜਾ ਵਧੀਆ ਬਣਾਤਾ। ਹਾਂਜੀ, ਇਹਦੇ ਵਿੱਚ ਸਪੀਡਾਂ ਇਹਦੀਆਂ ਉਹੀ ਨੇ, ਪੰਦਰਾਂ ਸਪੀਡਾਂ ਨੇ ਇਹਦੀਆਂ। ਤੇ ਇਹਦਾ ਇੱਕ ਮੇਨ ਇਹਦਾ ਜਿਹੜਾ ਇਹ ਡੀਜ਼ਲ ਟੈਂਕ ਹੈ, ਜਿਹੜੀਆਂ ਜਿਹੜੀਆਂ ਇਹਦੇ 'ਚ ਕਮੀਆਂ ਚੱਕਤੀਆਂ ਨੇ। ਹੁਣ ਡੀਜ਼ਲ ਟੈਂਕ ਇਹਦਾ ਜਿਹੜਾ ਇਹ ਪਲਾਸਟਿਕ ਦਾ ਕਰਤਾ, ਇਹ ਹੁਣ ਫਾਈਬਰ ਦਾ ਕਰਤਾ ਡੀਜ਼ਲ ਟੈਂਕ। ਤੇ ਇੱਕ ਇਹ ਆਪਣਾ ਟਰੈਕਟਰ ਜਿੱਥੇ ਵੀ ਚੱਲਦਾ ਹੋਏਗਾ, ਆਪਾਂ ਇਹਨੂੰ ਚੈੱਕ ਕਰ ਸਕਦੇ ਹਾਂ ਵੀ ਕਿੱਥੇ ਚੱਲਦਾ ਪਿਆ, ਕਿੰਨਾ ਆਪਣੇ ਟਰੈਕਟਰ ਦੇ ਵਿੱਚ ਡੀਜ਼ਲ ਹੈ। ਇਹ ਕਨੈਕਟ ਹੋ ਜਾਂਦਾ ਆਪਣੇ ਫੋਨ ਦੇ ਨਾਲ। ਇਹ ਸਮਾਰਟ ਸਵਰਾਜ ਹੋ ਗਿਆ। ਪੰਦਰਾਂ ਸਪੀਡਾਂ ਨੇ ਇਹਦੀਆਂ, ਤੇ ਤੇਲ ਦਾ ਟੈਂਕ ਇਹਦਾ ਵੱਡਾ ਕਰਤਾ ਤੇ ਰੰਗ ਇਹਦਾ ਕਰਤਾ ਚੇਂਜ।
ਜਿਹੜੇ ਭਰਾ ਆਲੂਆਂ ਦੀ ਖੇਤੀ ਕਰਦੇ ਨੇ, ਇਹਦਾ ਜਿਹੜਾ ਹਿੱਸਾ ਇਹ ਹਿੱਸਾ ਜਿਵੇਂ ਮਰਜ਼ੀ ਆਪਾਂ ਇਹਨੂੰ ਘੱਟ ਵੱਧ ਕਰ ਸਕਦੇ ਹਾਂ, ਐਡਜਸਟੇਬਲ ਹਿੱਸਾ ਏ। ਆਏ ਸੱਤ ਸੌ ਚੁਤਾਲੀ ਐਫ ਈ, ਇਹ ਸੱਤ ਸੌ ਚੁਤਾਲੀ ਚੌਦਾਂ ਦੇ ਟਾਇਰਾਂ 'ਚ ਹੈ ਨਾ, ਫੋਰ ਬਾਈ ਫੋਰ। ਜਿਹੜਾ ਪਹਿਲਾਂ ਸਵਰਾਜ ਆਪਣਾ ਅੱਠ ਸੌ ਪਚਵੰਜਾ ਫੋਰ ਬਾਈ ਫੋਰ ਕੱਢਿਆ ਸੀ ਨਾ, ਉਹੀ ਉਹੀ ਇੰਜਣ ਹੈ ਇਹਦੇ ਵਿੱਚ ਸੇਮ। ਮਤਲਬ ਕਹਿਣ ਦਾ ਵੀ ਇਹਨੂੰ ਹੁਣ ਚੁਤਾਲੀ ਬਣਾ ਦਿੱਤਾ। ਆ ਗਿਆ ਸੱਤ ਸੌ ਤੇਤੀ, ਇਹ ਆ ਗਿਆ ਨੌ ਸੌ ਉਣਹੱਤਰ। ਇਹ ਪਹਿਲਾਂ ਵਾਲੇ ਉਹਦੇ 'ਚ ਹੀ ਹੈ ਸ਼ੇਪ ਦੇ ਵਿੱਚ। ਇਹ ਆ ਗਿਆ ਮਹਿੰਦਰਾ ਦਾ ਯੂਵੋ ਸੀਰੀਜ਼ ਪੰਜ ਸੌ ਪਚਾਸੀ।
सर, एक बार मैं फिर से आप सभी किसान भाइयों का बहुत बहुत स्वागत करती हूँ ਕਿਸਾਨ ਮੇਲਾ ਦੋ ਹਜ਼ਾਰ ਪੱਚੀ ਦੇ ਵਿੱਚ। ਜੀ ਹਾਂ, ਮੈਂ ਤੁਹਾਨੂੰ ਦੱਸਣਾ ਚਾਹੁੰਦੀ ਕਿ ਮਹਿੰਦਰਾ ਦੇ ਹਰ ਇੱਕ ਟਰੈਕਟਰ ਦੇ ਉੱਤੇ ਕੁਛ ਨਾ ਕੁਛ ਡਿਸਕਾਊਂਟ ਚੱਲ ਰਿਹਾ, ਕੁਛ ਨਾ ਕੁਛ ਆਫਰ ਲੱਗਿਆ ਹੋਇਆ ਹੈ, ਤੇ ਤੁਸੀਂ ਪਰਚੇਸ ਕਰੋ, ਅੱਜ ਦੇ ਅੱਜ ਬੁਕਿੰਗ ਕਰਵਾਓ। ਤੇ ਸਭ ਤੋਂ ਪਹਿਲਾਂ ਮਹਿੰਦਰਾ ਦਾ ਪੰਜ ਸੌ ਪਚਾਸੀ ਯੂਵੋਟੈਕ ਪਲੱਸ ਫੋਰ ਵੀਲ ਡਰਾਈਵ ਅੱਜ ਮਿਲ ਰਿਹਾ ਇੱਕ ਲੱਖ ਦਾ ਡਿਸਕਾਊਂਟ।
ਲਓ ਜੀ, ਆਹ ਆ ਗਿਆ ਸਵਰਾਜ ਦਾ ਛੋਟਾ ਟਰੈਕਟਰ। ਜਿਵੇਂ ਕੋਈ ਕਿਸਾਨ ਗੰਨੇ ਗੁੰਨੇ ਦੀ ਖੇਤੀ ਕਰਦੇ ਨੇ ਤੇ ਉਹਨਾਂ ਵਾਸਤੇ ਬੜਾ ਵਧੀਆ ਇਹ। ਇਹ ਰੂਟਾਵੀਟਰ ਵੀ ਚਲਾਉਂਦਾ, ਸਾਰਾ ਕੁਝ ਕਰਦਾ ਇਹ। ਵੀ ਜਿਹੜੇ ਭਰਾ ਬਾਗਬਾਨੀ ਦੀ ਖੇਤੀ ਕਰਦੇ ਨੇ ਤੇ ਬਾਗਬਾਨੀ ਦੇ ਵਿੱਚ ਬੜਾ ਵਧੀਆ ਚੱਲਦਾ। ਤੇ ਲਓ ਜੀ, ਅੱਗੇ ਆ ਗਈ ਸਵਰਾਜ ਦੀ ਕੰਬਾਈਨ। ਇਹ ਵੀ ਆਪਣੇ ਟਾਈਮ ਦੀ ਬੜੀ ਵਧੀਆ ਮਸ਼ੀਨ ਹੈ ਇਹ। ਇਹ ਆ ਗਈ ਨੈਸ਼ਨਲ, ਨੈਸ਼ਨਲ ਦੀ ਸਟਾਲ। ਇਹ ਜ਼ੀਰੋ ਡਰਿਲ ਹੈ ਨੈਸ਼ਨਲ ਦੀ। ਇਹ ਹੈਗੀ ਹੈ ਡੀ ਐਸ ਆਰ ਹਨਾ, ਝੋਨੇ ਵਾਲੀ।
ਹੂੰ ਇਹ ਡੀ ਆ।
ਇਹ ਮੱਕੀ ਵਾਲੀ ਮੈਨੂਅਲ ਪਲਾਂਟਰ ਹੈ ਜੀ। ਇਹ ਵੀ ਮੱਕੀ ਵਾਲੀ ਹੈ ਜੀ। ਇਹ ਮੱਕੀ ਜਿਹੜੀ ਆਪਾਂ ਬੀਜਦੇ ਹੁੰਦੇ ਆ ਉਹਦੇ 'ਚ, ਇਹ ਸਿੱਧੀ ਖੇਤ 'ਚ ਬੀਜਣ ਵਾਸਤੇ ਹੈ ਮੱਕੀ, ਹੈ ਨਾ?
ਹਰੇਕ ਫਸਲ ਬੀਜ ਲਾ, ਗਰਾਰੀਆਂ ਸਾਰੀਆਂ ਨੇ ਨਾਲ ਫਸਲ ਜਿਹੜੀ ਮਰਜ਼ੀ।
ਹਾਂ, ਇਹ ਇਹ ਬੈੱਡਾਂ 'ਤੇ ਬੀਜਦੀ ਹੈ ਨਾ। ਤੇ ਆਹ ਸਾਰੀਆਂ ਗਰਾਰੀਆਂ ਨੇ, ਇਹਦੇ ਨਾਲ ਜਿਹੜੀ ਮਰਜ਼ੀ ਫਸਲ ਬੀਜੀ ਜਾਓ। ਆਹ ਆ ਗਿਆ ਸਮਾਰਟ ਸੀਡਰ। ਸਮਾਰਟ ਸੀਡਰ ਦਾ ਤੇ ਸੁਪਰ ਸੀਡਰ ਦਾ ਆਹ ਫਰਕ ਹੈ, ਇਹਦੇ ਬਲੇਟਾਂ ਦਾ ਫਰਕ ਹੁੰਦਾ, ਇਹਨੇ ਬਹੁਤੀ ਪਟਾਈ ਨਹੀਂ ਕਰਨੀ ਹੁੰਦੀ। ਇਹ ਹੈਗਾ ਦੋ ਲੱਖ ਚੌਂਤੀ ਹਜ਼ਾਰ ਦਾ। ਆ ਤਵਿਆਂ ਦੇ ਵਿੱਚ ਇਹਨਾਂ 'ਚ ਬੀਜ ਡਿੱਗੀ ਜਾਂਦਾ ਹੈ ਨਾ।
ਉਹ ਚ ਬੀ ਡਿੱਗ ਪੈਣਾ, ਇਹਨਾਂ ਨੇ ਦੱਬ ਕੇ ਪਰਾਲੀ ਤੇ ਉਹ ਬੀ ਨੂੰ ਬੰਦ ਕਰਕੇ ਲੰਘ ਜਾਣਾ।
ਆਹ ਫੜ ਲਿਆ ਕਰ ਹੱਥ 'ਚ। ਚਲ ਵੀ ਐ ਨੂੰ ਆ ਜਾ ਇੱਧਰ ਐ ਨੂੰ। ਇਹ ਡੀ ਐਸ ਆਰ ਹੀ ਹੈ ਨਾ।
ਇਹ ਡੀ ਐਸ ਆਰ।
ਵਾਲਾ ਪਲਾਂਟਰ ਜਿਹੜਾ ਵੈਕਿਊਮ ਨਾਲ ਚੱਕਦਾ ਦਾਣਾ। ਇੱਧਰ ਆ ਗਏ ਪੰਪ,
आपको क्वालिटी वहीं पता चल जाएगी।
ਇਹ ਕ੍ਰਿਸਟਲ ਦੇ ਪੰਪ ਨੇ।
बाकी काम में की है वो आपको अच्छी लगे वो आप ले लो।
ਕਿੰਨੇ ਦਾ ਹੀ ਪੰਪ ਇਹ?
है जी।
ਕਿੰਨੇ ਦਾ ਹੀ ਪੰਪ? ਹੱਥ 'ਚ ਹੀ ਫੜਾ ਦਿਆ ਕਰ ਬਸ। ਕਿੰਨੇ ਦਾ ਹੀ ਪੰਪ ਇਹ?
ये हमारा पच्चीस लीटर का टैंक है, G X thirty five engine के साथ है। इसका C P twenty five S four B two के नाम से आता है।
ਅੱਛਾ ਜੀ,
ये नौ हज़ार पाँच सौ रुपये का है मेरे में।
ਅੱਛਾ ਜੀ,
वैसे ये नॉर्मल दस हज़ार पाँच सौ का बिकता है।
ਠੀਕ ਹੈ ਜੀ। ਤੇ ਇਹਦੀ ਟੈਂਕੀ ਵੀ ਉੱਡੀ ਹੋਈ ਹੈ ਇਹ?
हाँ जी, ये बीस लीटर कैपेसिटी में है, ये टू स्ट्रोक इंजन में है जी।
ਅੱਛਾ ਜੀ, ਇਹ ਫੋਰ ਸਟ੍ਰੋਕ ਇੰਜਨ ਦੇ ਵਿੱਚ ਹੈ।
ये फोर स्ट्रोक इंजन है, वो एस सी टाइप होता है, G X thirty five engine है जी।
ਅੱਛਾ ਜੀ,
इसी में हमारे पास दो मॉडल और उधर लगे हैं आपके दूसरे तरफ, जो आ, मतलब बारह हज़ार कीमत के भी हैं और आठ हज़ार पाँच सौ रुपये कीमत के भी हैं फोर स्ट्रोक में।
ਅੱਛਾ ਜੀ,
ये हमारा मैनुअल ऑपरेटेड स्प्रेयर है जो हाथ से चलता है, बहुत ही बढ़िया क्वालिटी का स्प्रेयर है, सोलह लीटर कैपेसिटी है जी।
ਅੱਛਾ ਜੀ,
और इसके बाजू में जो आप देख रहे हैं ये न्यूट्रॉन टॉप हार्वेस्टर है।
ਅੱਛਾ ਜੀ,
इससे हम कटाई भी कर सकते हैं किसी भी फसल की, धान, गेहूं, ज्वार, बाजरा, गन्ना, मक्का कुछ भी काट सकते हैं।
ਅੱਛਾ ਜੀ।
और उसके अतिरिक्त हम खेतों में जुताई भी कर सकते हैं, जो खरपतवार निकालने के लिए गुड़ाई करते हैं वो भी कर सकते हैं।
ਕਿੰਨੀ ਕੀਮਤ ਹੈ ਜੀ ਇਹਦੀ?
ये अभी मेले में दस हज़ार पाँच सौ का है, ऐसे नॉर्मल मार्केट में लगभग ग्यारह साढ़े ग्यारह हज़ार से बारह हज़ार।
इसके साथ ਇੰਪਲੀਮੈਂਟ
इसके साथ हम तीन तरीके के नोजल देते हैं।
ਨਹੀਂ ਨਹੀਂ, ਇਹਦੇ ਇਹਦੇ ਨਾਲ ਕੀ ਕੀ ਮਿਲਦਾ ਜੀ?
वाली मशीन के साथ। उसके साथ हम लोग तीन ब्लेड देते हैं। जो एक तो ये फैन टाइप ब्लेड आप देख रहे हो, फैन टाइप ब्लेड है। इसके अलावा एक इसमें अस्सी दांत का कटर देते हैं। इसके अलावा एक इसमें नाइलॉन रोप कटर देते हैं जो घास काटने के लिए होता है।
ਅੱਛਾ ਜੀ।
हीटर का जो अटैचमेंट है वो आपको अलग से आएगा।
ਤੇ ਇਹ ਮਤਲਬ ਪਿੱਠ ਦੇ ਉੱਤੇ ਪੈ ਜਾਂਦਾ ਹੈ?
हाँ जी हाँ जी, ये फोर स्ट्रोक इंजन है, जी एक्स थर्टी फाइव इंजन है, हैवी ड्यूटी।
ਠੀਕ ਹੈ ਜੀ, ਧੰਨਵਾਦ ਜੀ। ਲਓ ਜੀ, ਆ ਗਏ ਲੇਜ਼ਰ ਲੇਵਲਰ। ਇਹ ਮੈਨੂੰ ਲੱਗਦਾ ਉਹਨਾਂ ਦੀ ਆਲੂਆਂ ਦੀ ਬੇਲ ਵੱਢਣ ਵਾਲੀ ਹੈ, ਹਨਾ?
ਹੂੰ।
ਲਓ ਜੀ, ਕਰੋ ਚੈੱਕ। ਇਹ ਘਾਹ ਘੂ ਵੱਢਣ ਵਾਸਤੇ ਆ ਜਿਹੜਾ। ਇਹ ਆ ਗਈ ਆਲੂਆਂ ਦੀ ਬੇਲ ਵੱਢਣ ਵਾਲੀ। ਇਹਦੇ ਬਾਰੇ ਦੱਸਿਓ ਜੀ।
ਇਹ ਭਾਜੀ ਜੀਪੀਐਸ ਲੇਜ਼ਰ ਲੈਵਲਰ ਆ।
ਅੱਛਾ ਜੀ।
ਹਾਂ, ਇਹਨੂੰ ਜੀਐਨਐਸ ਜੀਪੀਐਸ ਲੇਜ਼ਰ ਲੈਵਲਰ ਕਹਿੰਦੇ ਆ। ਜਿਵੇਂ ਪਹਿਲਾਂ ਆਪਣੇ ਕੋਲੇ ਲੇਜ਼ਰ ਲੈਵਲਰ ਚੱਲਦਾ ਸੀ, ਟਰਾਂਸਮੀਟਰ ਲੇਜ਼ਰ ਨਾਲ ਕੰਮ ਕਰਦਾ ਸੀਗਾ। ਅੱਜ ਕੱਲ੍ਹ ਇਹ ਸੈਟਲਾਈਟ ਨਾਲ, ਜੀਪੀਐਸ ਨਾਲ ਕੰਮ ਕਰਦਾ ਹੈ।
ਅੱਛਾ ਜੀ। ਅੱਛਾ, ਜਿਹੜਾ ਟਰਾਂ ਦੂ ਉਹ ਜਿਹੜਾ ਪਹਿਲਾਂ ਚੱਲਦੇ ਹੁੰਦੇ ਸੀ ਆਪਣੇ, ਜਿਹੜੇ ਆਹ ਮਾਡਲ ਚੱਲਦੇ ਸੀ, ਹਨਾ?
ਆਹ ਮਾਡਲ ਚੱਲਦੇ ਹੁੰਦੇ ਸੀ ਜਿਹੜੇ ਪਹਿਲਾਂ। ਇਹ ਮਾਡਲ ਮਤਲਬ ਇਹਦੇ ਵਿੱਚ ਜਿਹੜਾ ਟਰਾਂਸਮੀਟਰ ਸੀਗਾ ਨਾ, ਤਰਕੰਡੀ ਤੇ ਲੱਗਦਾ ਸੀਗਾ, ਉਹ ਲੇਜ਼ਰ ਕਿਰਨਾਂ ਛੱਡਦਾ ਸੀ ਪੁਰਜਾ ਉਹਦਾ, ਫਿਰ ਰਿਸੀਵਰ ਰਿਸੀਵ ਕਰਦਾ ਸੀ ਤੇ ਅੱਗੇ ਸਾਰਾ ਵਰਕ ਹੁੰਦਾ ਸੀਗਾ।
ਹਾਂਜੀ। ਅੱਛਾ ਜੀ।
ਜਦ ਕਿ ਇਹਦੇ ਵਿੱਚ ਸੈਟਲਾਈਟ ਨਾਲ ਕਨੈਕਟ ਹੋ ਕੇ ਜਿੱਥੇ ਆਪਣਾ ਫੋਨ ਚੱਲਦਾ, ਜਿੱਥੇ ਆਪਣੇ ਫੋਨ ਦੀ ਰੇਂਜ ਆਉਂਦੀ ਹੈ ਜਿੱਥੇ ਤੱਕ, ਉੱਥੇ ਤੱਕ ਇਹ ਉੱਥੇ ਇਹ ਕੰਮ ਕਰੂਗਾ ਇਹ ਪੁਰਜਾ।
ਹਾਂਜੀ।
ਔਰ ਇਹਦੀ ਐਕੂਰੇਸੀ ਉਹਦੇ ਨਾਲੋਂ ਜ਼ਿਆਦਾ, ਜਿਵੇਂ ਉਹ ਜ਼ਿਆਦਾ ਹਵਾ, ਤੇਜ਼ ਹਵਾ ਆ ਗਈ ਜਾਂ ਕੋਈ ਦਰਖਤ ਆ ਗਿਆ ਜਾਂ ਕੋਈ ਕੋਠਾ ਆ ਗਿਆ, ਉਹਦੇ ਦੂਜੇ ਪਾਸੇ ਕੰਮ ਨਹੀਂ ਸੀ ਕਰਦਾ ਲੇਜ਼ਰ।
ਠੀਕ ਹੈ ਜੀ।
ਜਦ ਇਹਦੇ 'ਚ ਕੋਈ ਉਹੋ ਜਿਹੀ ਪ੍ਰੋਬਲਮ ਨਹੀਂ ਹੈਗੀ, ਕੋਈ ਹਨੇਰੀ,
ਅੱਛਾ ਜੀ।
ਇਹਦਾ ਹਾਈਡ੍ਰੋਲਿਕ ਆਪਦਾ ਹੁੰਦਾ, ਇਹ ਪੀਟੀਓ ਪੈਂਦੀ ਹਾਈਡ੍ਰੋਲਿਕ ਨੂੰ।
ਦਰਖਤ, ਕੋਈ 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 ਇਹਨੂੰ ਉਹਦੇ ਨਾਲ ਕੋਈ ਦਿੱਕਤ ਨਹੀਂ ਹੈਗੀ। ਸੇਮ ਰੇਂਜ ਆ। ਇਹ ਪੰਪ ਆ ਜਿਹੜਾ ਪੀਟੀਓ ਪੰਪ ਆ ਭਾਜੀ।
ਅੱਛਾ ਜੀ।
ਜਿਵੇਂ ਹੁਣ ਟਰੈਕ ਦੂਜੇ ਟਰੈਕਟਰ ਨਾਲ ਪਾਈਪਾਂ ਲੱਗ ਜਾਂਦੀਆਂ ਸੀ, ਜਿਵੇਂ ਟਰੈਕਟਰ ਕੋਈ ਟਰਾਲੀ ਮਗਰ ਦੂਜੀ ਮਗਰ ਪਿਆ ਹੋਇਆ, ਉਹਦਾ ਤੇਲ ਮਿਕਸ ਹੋ ਜਾਂਦਾ ਸੀਗਾ, ਉਹ ਸਾਰਾ ਟਰੈਕਟਰ ਨੂੰ ਵੀ ਔਰ ਪੰਪ ਨੂੰ ਵੀ ਖਰਾਬ ਕਰਦਾ ਸੀਗਾ।
ਹਾਂਜੀ। ਅੱਛਾ ਜੀ।
ਜਦ ਕਿ ਇਹਦੇ ਵਿੱਚ ਕੋਈ ਦਿੱਕਤ ਨਹੀਂ। ਇਹਦੇ ਨਾਲ ਟਰੈਕਟਰ ਦਾ ਵੈਸੇ ਵੀ ਲੋਡ ਵੀਹ ਪਰਸੈਂਟ ਘੱਟ ਹੋ ਜਾਂਦਾ ਟਰੈਕਟਰ ਦੇ ਲੋਡ, ਟਰੈਕਟਰ ਦੀ ਐਵਰੇਜ ਵੱਧ ਜਾਂਦੀ ਹੈ।
ਅੱਛਾ ਜੀ।
ਜਿਵੇਂ ਪੰਜ ਲੀਟਰ ਘੰਟੇ ਦਾ ਖਾਂਦਾ, ਇਹਦੇ ਨਾਲ ਚਾਰ ਲੀਟਰ ਖਾਊਗਾ ਘੰਟੇ ਦਾ ਟਰੈਕਟਰ, ਟਰੈਕਟਰ ਦੀ ਲਾਈਫ ਵੱਧ ਜਾਂਦੀ ਹੈ। ਇਹ ਪੰਪ ਪੈ ਜਾਂਦਾ ਪਿੱਛੇ, ਇਹਦਾ ਸੈਪਰੇਟ ਸੀਐਲ ਵਾਲਾ ਟੈਂਕ ਆ ਇੱਥੇ, ਇੱਥੋਂ ਤੇਲ ਚੱਕ ਕੇ ਇਹਨੇ ਪਿੱਛੇ ਦੇਈ ਜਾਣਾ ਡੀਸੀ ਡਿਸਟ੍ਰੀਬਿਊਟਰ, ਇੱਥੋਂ ਹੀ ਕੰਮ ਕਰੀਏ, ਟਰੈਕਟਰ ਤੇ ਕੋਈ ਲੋਡ ਨਹੀਂ ਹੈਗਾ ਆਪਾਂ।
ਅੱਛਾ ਜੀ। ਅੱਛਾ ਜੀ।
ਠੀਕ ਹੈ ਜੀ।
ਸਾਰਾ ਡਿਜੀਟਲ ਸਿਸਟਮ ਆ, ਜਿੱਦਾਂ ਆਪਣਾ ਐਲ ਸੀ ਡੀ ਟੀਵੀ ਹੁੰਦਾ, ਟੀਵੀ ਦੀ ਤਰ੍ਹਾਂ ਟੱਚਮੈਟਿਕ ਆ ਸਾਰਾ।
ਅੱਛਾ ਜੀ।
ਉੱਪਰ ਥੱਲੇ ਕਰਨਾ। ਇਸ ਤੋਂ ਇਲਾਵਾ ਅਸੀਂ ਇੱਕ ਸੈਪਰੇਟ ਰਿਮੋਟ ਵੀ ਦਿੱਤਾ ਹੋਇਆ ਜੀ। ਕਈ ਵਾਰੀ ਬਕਟ ਜ਼ਿਆਦਾ ਭਰ ਜਾਂਦੀ ਆ, ਥੋੜੀ ਬਹੁਤੀ ਚੱਕਣੀ ਪੈਂਦੀ ਆ, ਉਹ ਡਾਊਨ ਕਰਨੀ ਪੈਂਦੀ ਆ।
ਤੇ ਵੀ ਉਹ ਮੈਨੂਅਲ ਵੀ ਕੰਮ?
ਹਾਂ, ਮੈਨੂਅਲ ਸਾਰਾ ਆਟੋਮੈਟਿਕ ਆ ਕੰਮ, ਸਰਵੇ ਨੇ ਆਪਣੇ ਆਪ ਕਰਨਾ। ਸਾਰੇ ਖੇਤ ਦੇ ਆਲੇ ਦੁਆਲੇ ਤੁਸੀਂ ਘੁਮਾ ਦੇਣਾ, ਇਹਨੇ ਮੀਨ ਪੁਆਇੰਟ ਕੱਢ ਕੇ ਆਪਣਾ ਆਪ ਸੈੱਟ ਹੋ ਕੇ ਚੱਲ ਪੈਣਾ।
ਅੱਛਾ ਜੀ।
ਬੰਦੇ ਦਾ ਇਹਦੇ ਵਿੱਚ ਜ਼ਿਆਦਾ ਰੋਲ ਨਹੀਂ।
ਠੀਕ, ਧੰਨ।
ਕਰਿਆ ਜਿਵੇਂ ਸ਼ਕਤੀਮਾਨ ਦਾ ਯੂਪੀਐਲ ਕਰਿਆ।
ਅੱਛਾ ਅੱਛਾ, ਇਹ ਕ੍ਰਿਸਟਲ ਵਾਲਿਆਂ ਦਾ ਹੈ ਨਾ। ਹੁਣ ਤਾਂ ਕਈ ਕੰਪਨੀਆਂ ਨੇ ਬਣਾਤੇ ਨੇ। ਬਲਕਾਰ ਵਾਲਿਆਂ ਦੇ। ਇਹ ਬਲਕਾਰ ਜਿਹੜੀ ਹੈ ਬੜੀ ਪੁਰਾਣੀ ਮਸ਼ੀਨ ਹੈ ਹਨਾ?
ਬਲਕਾਰ ਕੰਪਨੀ ਬਹੁਤ ਪੁਰਾਣੀ ਹੈ, ਤਕਰੀਬਨ ਪੰਜਾਹ ਸਾਲ ਹੀ ਹੋਣ ਵਾਲੇ ਆ। ਬਲਕਾਰ ਕੀ ਕੀ ਲੈ ਕੇ ਆਏ ਨੇ, ਕੀ ਪ੍ਰੋਡਕਟ ਨੇ, ਕਿਵੇਂ ਆਪਣੇ ਕਿਸਾਨਾਂ ਵੀਰਾਂ ਵਾਸਤੇ ਕਿਵੇਂ ਮਦਦਗਾਰ ਹੁੰਨੇ ਆਪਾਂ?
ਪਹਿਲਾਂ ਜੀ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਆਪਣੀ ਕੰਪਨੀ ਬਾਰੇ ਵੀ ਕੰਪਨੀ ਦੇ ਵਿੱਚ ਸਾਡੇ ਬਲਕਾਰ ਜੋ ਸਾਡੇ ਮੈਨੂਫੈਕਚਰਿੰਗ ਹੈ, ਸਾਡੀ ਸੈਲਫ ਕੰਬਾਈਨਡ ਹਾਰਵੈਸਟਰ ਤੇ ਟਰੈਕਟਰ ਮਾਊਂਟਡ ਹਾਰਵੈਸਟਰ। ਉਹ ਤੋਂ ਇਲਾਵਾ ਅਦਰ ਇੰਪਲੀਮੈਂਟਸ ਵੀ ਬਣਾਉਂਦੇ ਆ, ਬਟ ਜ਼ਿਆਦਾਤਰ ਸਾਡਾ ਮੋਟਿਵ ਇਹ ਹੁੰਦਾ ਹੈਗਾ ਵੀ ਜਿੰਨੀਆਂ ਸਾਡੀ ਸੈਲਫ ਕੰਬਾਈਨਡ ਹਾਰਵੈਸਟਰ ਹੈ, ਕੰਬਾਈਨਡ ਹਾਰਵੈਸਟਰ ਅਸੀਂ ਪ੍ਰੋਵਾਈਡ ਇਹਦੇ ਵਿੱਚ ਸਾਡੇ ਲਵੇ ਸਾਰੇ ਤਰ੍ਹਾਂ ਦੇ ਮਾਡਲ ਮਿਲ ਜਾਂਦੇ ਨੇ। ਟਰੈਕਟਰ ਮਾਊਂਟਡ ਹਾਰਵੈਸਟਰ 'ਚ ਵੀ ਸਾਰੇ ਤਰ੍ਹਾਂ ਦੇ ਮਾਡਲ ਮਿਲ ਜਾਂਦੇ ਨੇ, ਸੈਲਫ ਕੰਬਾਈਨ ਦੇ ਵਿੱਚ ਵੀ ਸਾਰੇ ਤਰ੍ਹਾਂ ਦੇ ਮਾਡਲ ਮਿਲ ਜਾਂਦੇ ਨੇ। ਬੇਸਿਕਲੀ ਇਹ ਜਿਹੜਾ ਪੀਏਯੂ ਦਾ ਮੇਲਾ ਗਾ ਲੁਧਿਆਣੇ ਦਾ।
ਇਹ ਬਲਕਾਰ ਦੀ ਟਰੈਕਟਰ ਵਾਲੀ ਮਸ਼ੀਨ ਹੈ ਇਹ। ਇਹ ਤੇ ਟਰੈਕਟਰ ਚੜ ਜਾਂਦਾ ਉੱਪਰ। ਹਾਂ ਬਈ, ਤੈਨੂੰ ਤਾਂ ਜ਼ਿਆਦਾ ਜਾਣਕਾਰੀ ਹੈ ਇਹਦੇ ਬਾਰੇ।
ਹੂੰ
ਕਿਵੇਂ ਲੱਗੀ ਕੰਪੈਨ?
ਇਹ ਕੰਬਾਈਨ ਵਧੀਆ ਜੀ। ਜਿਵੇਂ ਮੰਨ ਕੇ ਚੱਲ ਇੱਥੇ ਨਾ ਆਮ ਕੰਬਾਈਨਾਂ ਦੇ ਸਿੰਗਲ ਸਿੰਗਲ ਵੈਰਾਈਟੀਆਂ ਹੁੰਦੀਆਂ ਨੇ, ਇਹਨਾਂ ਨੇ ਡਬਲ ਕਰਤੀਆਂ।
ਅੱਛਾ। ਅੱਛਾ।
ਉਸ ਤੋਂ ਬਾਅਦ ਇੱਥੇ ਥੱਲੇ ਡਬਲ ਵੈਰਾਈਟੀ ਕਰਤੀ, ਉਹਦੇ ਡਬਲ ਵੈਰਾਈਟੀਆਂ ਕਰਤੀਆਂ।
ਅੱਛਾ।
ਇਹਦੇ 'ਚ ਛੇਤੀ ਇੱਕ ਤਾਂ ਰਬੜਾਂ ਨਹੀਂ ਮਰਦੀਆਂ, ਬਾਕੀ ਇਹ ਯੂਰੀਆ ਵਾਲਾ ਬੀ ਐਸ ਫੋਰ ਇੰਜਣ ਆ।
ਅੱਛਾ।
ਸਭ ਤੋਂ ਲੰਬੀਆਂ ਸੀਪਾਂ ਨੇ, ਕਿੱਥੋਂ ਦਾਣਾ ਤੁਰਨਾ, ਕਿੱਥੋਂ ਆ ਕੇ ਕਿੱਥੇ ਤੱਕ ਨਿਬੜਨਾ।
ਅੱਛਾ।
ਜਿਹੜੀ ਸੀਪ ਆ ਡਬਲ ਐਕਟਿੰਗ 'ਚ ਹੈ, ਅੱਧੀ ਐਡਜਸਟਮੈਂਟ ਜਿਹੜੇ ਉੱਥੋਂ ਬੈੱਡ ਤੋਂ ਮੋਟਾ ਦਾਣਾ ਗਿਰਨਾ, ਉਹਦੀ ਸੈਟਿੰਗ ਅੱਧੀ ਵੱਖਰੀ ਖੁੱਲਣੀ ਹੈ ਤੇ ਅੱਧੀ ਦੀ ਵੱਖਰੀ ਖੁੱਲਣੀ ਹੈ।
ਹਾਂ। ਅੱਛਾ। ਅੱਛਾ।
ਜਿਹੜੀ ਮਸ਼ੀਨ 'ਚ ਦਾਣਾ ਮਾਰਨ ਦੀ ਸ਼ਿਕਾਇਤ ਹੁੰਦੀ ਹੈ, ਉਹ ਖਤਮ ਬਿਲਕੁਲ ਹੋ ਗਈ ਇਹਦੇ ਵਿੱਚ।
ਅੱਛਾ।
ਹਾਂਜੀ।
ਚਲੋ ਲਓ ਜੀ, ਇਹ ਹੈਗੀ ਹੈ ਬਲਕਾਰ ਕੰਪੈਨ। ਹਰੇਕ ਕੰਪਨੀ ਕੋਈ ਨਾ ਕੋਈ ਵੱਖੋ ਵੱਖਰਾ ਫੀਚਰ ਪਾ ਦਿੰਦੀ ਹੈ
ਕਣਕ ਦੇ ਨਵੇਂ ਬੀਜਾਂ ਦੀ ਜਾਣਕਾਰੀ ਲੈਣ ਵਾਸਤੇ ਗੁਰੂ ਰਾਮਦੇਵ ਸਟਾਲ।
ਤੇ ਵਧੀਆ ਕੰਪੈਨ ਬਣਾਈ ਹੋਈ ਹੈ ਬਲਕਾਰ। ਕਰੋ ਚੈੱਕ ਬਲਕਾਰ ਕੰਪੈਨ।
ਦੋ ਪੁੜੀਆਂ ਮਾਰੀ।
ਲਓ ਜੀ, ਆ ਆ ਗਿਆ ਅੱਗੇ
ਕਣਕ, ਝੋਨਾ, ਮੱਕੀ, ਬਾਜਰਾ।
ਚਰੀ ਚੁਰੀ, ਮੱਕੀ, ਬਾਜਰਾ, ਕਣਕ। ਆ ਕਰੋ ਚੈੱਕ ਕਿੰਨੀਆਂ ਫਸਲਾਂ ਵੱਢ ਦਿੰਦਾ ਇਹ। ਕਣਕ, ਝੋਨਾ, ਮੱਕੀ, ਬਾਜਰਾ, ਜਵਾਰ ਕਟਾਈ ਮਸ਼ੀਨ। ਵਧੀਆ ਮਸ਼ੀਨ ਹੈ ਇਹ। ਟਰੈਕਟਰ ਦੇ ਅਗਲੇ ਪਾਸੇ ਪੈ ਜਾਂਦੀ ਹੈ, ਪੀਟੀਓ ਦੇ ਨਾਲ ਚੱਲਦੀ ਹੈ ਇਹ।
ਤੇ ਇਹ ਪੀਟੀਓ ਥੱਲਿਓਂ ਦੀ ਆ ਜਾਂਦੀ ਹੈ, ਬੈਕ ਸਾਈਡ ਤੋਂ ਪੀਟੀਓ ਅਗਲੇ ਪਾਸੇ ਆ ਜਾਂਦੀ ਹੈ। ਆਹ ਪੀਟੀਓ ਦਾ ਸਿਸਟਮ ਕਰਿਆ ਹੋਇਆ ਇਹਦਾ। ਤੇ ਆਹ ਹੈਗਾ ਸਿੰਪਲ ਚਾਰਾ ਕਟਾਈ ਵਾਲਾ ਬਲੇਟ। ਇਹ ਚਾਰਾ ਕਟਾਈ ਵਾਲੇ ਬਲੇਟ ਨੇ।
ਇਹਨੂੰ ਜੈਕ ਨਹੀਂ ਲਾਏ ਭਾਈ, ਇਹਨੂੰ ਅੱਗੇ ਚ ਉਹ ਅਪ ਡਾਊਨ ਕਰਨ ਵਾਸਤੇ ਜੈਕ ਨਹੀਂ ਲੱਗੇ।
ਹੈਂ? ਹਾਂ,
ਇਹਨੂੰ ਇਹਦੀ ਲਿੰਕਾਂ ਨਾਲ ਉਹ ਪਾ ਕੇ
ਅੱਛਾ, ਇਹ ਸਿਸਟਮ ਨਵਾਂ ਪਾਇਆ ਹੈ।
ਭੋਵੀਆਂ ਪਾ ਕੇ, ਜੇ ਇੱਥੋਂ ਜੈਕ ਚੱਕੇ ਜਾਣਗੇ ਉਹ ਵੀ ਤਾਂ ਚੱਕਿਆ ਜਾਊਗਾ, ਉਹ ਵੀ ਥੱਲੇ ਆਊਗਾ।
ਹਾਂ, ਇਹ ਮੈਨੂਅਲ ਜਿਹਾ ਕੰਮ ਕਰਤਾ ਇਹ ਵੀ। ਆਹ ਥੱਲੇ ਉਹ ਲਾਤੀਆਂ ਨੇ,
ਜੇ ਆਹ ਪਾ ਕੇ ਤਾਰਾਂ ਲਾਤੀਆਂ, ਜੇ ਲਿਫਟ ਚੁੱਕੀ ਜਾਏਗੀ ਘੁੰਮਣਗੇ ਤੇ ਅਗਲਾ ਵੀ ਚੱਕਿਆ ਜਾਊ, ਆਪੇ ਵੀ ਥੱਲੇ।
ਅਗਲਾ ਵੀ ਚੱਕੇ ਜਾਊਗਾ ਥੱਲੜਾ ਵੀ, ਹਨਾ। ਆ ਗਿਆ ਟੋਕਾ, ਜਿਹਦੇ ਨਾਲ ਆਪਾਂ ਚਾਰ ਚੂਰ ਪਾਉਂਦੇ ਹੁੰਦੇ ਸੀ। ਲਓ ਜੀ, ਆ ਗਏ ਆਪਾਂ ਹੁਣ ਸਵੈਨ ਦੇ। ਇਹ ਸਵੈਨ ਦੀ ਹੈਗੀ ਆਲੂਆਂ ਵਾਲੀ ਮਸ਼ੀਨ। ਇਹਦਾ ਮੇਲਾ ਪ੍ਰਾਈਜ਼ ਹੈਗਾ ਇੱਕ ਲੱਖ ਸੱਤਰ ਹਜ਼ਾਰ। ਇਹ ਆ ਗਿਆ ਸਵੈਨ ਦਾ rotavator, sorry super seeder. ਇਹ ਹੈਗਾ ਦੋ ਲੱਖ ਚਾਲੀ ਹਜ਼ਾਰ ਦਾ। ਆਹ ਦੇ ਮਾੜਾ ਜਿਹਾ।
ਗੰਨੇ ਦੀ ਕਟਾਈ।
ਇਹ ਹੈਗਾ, ਆਹ ਹੈਗਾ ਛੋਟਾ ਰੋਟਾਵੀਟਰ, ਜਿਹੜਾ ਮੰਨ ਲਓ ਕਿ ਬਾਗਬਾਨੀ ਦੇ ਵਿੱਚ ਕੰਮ ਆਉਂਦਾ। ਇਹ ਹੈਗਾ ਸੀਡਰ, ਜਿਹਦੇ ਨਾਲ ਆਪਾਂ ਇਹ ਬਰਮ ਲਾਤਾ। ਬਰਮ ਤਾਂ ਹੁਣ ਤਕਰੀਬਨ ਸਾਰੀਆਂ ਕੰਪਨੀਆਂ ਨੇ ਹੀ ਲਾਤਾ। ਤੇ ਇਹ ਆ ਗਈ ਆਲੂਆਂ ਵਾਲੀ। ਇਹ ਬੈੱਡਾਂ ਦੇ ਉੱਤੇ ਆਲੂ ਬੀਜਦੀ ਹੈ ਮਸ਼ੀਨ। ਇਹ ਹੈਗੀ ਹੈ ਦੋ ਲੱਖ ਪੈਂਹਠ ਹਜ਼ਾਰ ਦੀ।
ਜੀ ਹਾਂ, ਜੀ ਆਇਆਂ ਨੂੰ ਕਿਸਾਨ ਭਰਾਵੋ, ਸਾਡੀ ਸਟਾਲ ਸਵੈਨ ਐਗਰੋ ਤੇ ਆਓ ਤੇ ਆਪਣਾ ਕੋਈ ਵੀ ਇੰਪਲੀਮੈਂਟ ਬੁੱਕ ਕਰਾਓ, ਉਸ ਦੇ ਉੱਪਰ ਬੋਲਟ ਮੋਟਰਸਾਈਕਲ ਅਤੇ
ਮੇਲਾ ਡਿਸਕਾਊਂਟ ਹੈ ਇਹਦਾ। ਛੱਬੀ ਤੋਂ ਬੱਤੀ ਇੰਚ ਤੇ ਬੀਜਦੇ ਨੇ ਇਹ। ਕਰੋ, ਇਹ ਬੈੱਡਾਂ ਦੇ ਉੱਤੇ ਬੀਜਦੀ ਆ ਆਲੂ।
ਆਪਣਾ ਕੋਈ ਵੀ ਇੰਪਲੀਮੈਂਟ ਬੁੱਕ ਕਰਾਉਣ ਤੇ ਤੁਸੀਂ ਬੋਲਟ ਮੋਟਰਸਾਈਕਲ ਦਾ ਕੂਪਨ ਫ੍ਰੀ ਪਾਓ। ਆਪਣਾ ਕੋਈ ਵੀ ਇੰਪਲੀਮੈਂਟ ਬੁੱਕ ਕਰਾਓ, ਉਸ ਦੇ ਉੱਪਰ ਤੁਸੀਂ ਰੋਟਾਵੇਟਰ
ਇਹ ਵੀ ਆਲੂਆਂ ਵਾਲੀ ਹੈ। ਇਹ ਆਲੂ ਬੈੱਡਾਂ ਦੇ ਉੱਤੇ ਬੀਜਦੀ ਹੈ, ਮਤਲਬ ਛੋਟੇ ਬੈੱਡਾਂ ਦੇ ਉੱਤੇ।
ਦੀ ਅਸੈਸਰੀ ਅਸੀਂ ਸਾਡੇ ਸਟਾਲ ਤੇ ਅਵੇਲੇਬਲ ਹੈ, ਉਹ ਤੁਸੀਂ ਸਾਡੇ ਸਟਾਲ ਤੋਂ ਪ੍ਰਾਪਤ ਕਰ ਸਕਦੇ ਹੋ।
ਇਹਦਾ ਪ੍ਰਾਈਸ ਹੈਗਾ ਇੱਕ ਲੱਖ ਪਚਵੰਜਾ ਹਜ਼ਾਰ, ਮੇਲਾ ਡਿਸਕਾਊਂਟ ਦਸ ਹਜ਼ਾਰ ਇਹਦਾ।
ਜੀ ਆਇਆਂ ਨੂੰ ਕਿਸਾਨ ਭਰਾਵੋ,
ਤੇ ਇਹ ਹੈਗਾ ਆਪਣਾ ਸਵੈਨ ਦਾ ਗੰਨਾ ਗੜਾਈ ਗੜੂਈ ਵਾਸਤੇ।
ਜੀ ਆਇਆਂ ਨੂੰ ਕਿਸਾਨ ਭਰਾਵੋ, ਸਾਡੀ ਸਟਾਲ ਸਵੈਨ ਐਗਰੋ ਤੇ ਆਓ ਅਤੇ ਆਪਣਾ ਕੋਈ ਵੀ ਇੰਪਲੀਮੈਂਟ ਬੁੱਕ ਕਰਾਓ, ਉਸ ਦੇ ਉੱਪਰ ਤੁਸੀਂ ਬੋਲਟ ਮੋਟਰਸਾਈਕਲ ਦਾ ਕੂਪਨ ਫ੍ਰੀ ਪਾਓ।
ਇਹ ਹੈਗਾ ਇੱਕ ਲੱਖ ਵੀਹ ਹਜ਼ਾਰ ਦਾ। ਇਹ ਹੈ ਰੋਟਾਵੇਟਰ ਹੀ ਹੈ ਵੀ ਐਡਜਸਟਮੈਂਟ ਦਿੱਤੀ ਹੋਈ ਹੈ, ਅੱਗੇ ਪਿੱਛੇ ਇਹਨੂੰ ਆਪਾਂ ਕਰ ਸਕਦੇ ਹਾਂ।
ਜਿਸ ਦਾ ਕਿ ਅਸੀਂ ਡਰਾ ਅੱਜ ਸ਼ਾਮ ਨੂੰ ਕੱਢ ਦੇਣਾ ਆ।
ਅਗਲੇ ਪਾਸੇ ਫਾਲੇ ਲੱਗੇ ਹੋਏ ਨੇ
ਜੀ ਆਇਆਂ ਨੂੰ ਕਿਸਾਨ ਭਰਾਵੋ।
ਤੇ ਜਿਵੇਂ ਮੰਨ ਲਓ ਕਿ ਆਪਾਂ ਗੰਨੇ ਗੁੰਨੇ ਦੀ ਗੜਾਈ ਕਰਨੀ ਹੈ ਤਾਂ ਸੌਖਾ। ਇਹ ਗੰਨੇ ਗੁੰਨੇ ਦੀ ਗੜਾਈ ਵਾਸਤੇ ਬੜਾ ਵਧੀਆ ਹੈ।
ਹੂੰ ਗੰਨੇ ਦੀ, ਆਲੂਆਂ ਨੂੰ ਮਿੱਟੀ ਚਾੜਨ ਵਾਸਤੇ ਤੇ ਉਹਨੂੰ ਗੋਭੀ ਵਾਸਤੇ।
ਹਾਂ ਹਾਂ, ਗੋਭੀ ਗੋਭੀ ਵਾਸਤੇ ਵੀ, ਆਲੂਆਂ ਦੀ ਬਿਜਾਈ ਵਾਸਤੇ ਤਾਂ ਬੜੇ ਇਹਨਾਂ ਦੇ ਪ੍ਰੋਡਕਟ ਨੇ ਵੱਖੋ ਵੱਖਰੇ, ਕੋਈ ਬੱਤੀ ਇੰਚ ਵਾਲਾ, ਕੋਈ ਛੱਬੀ ਇੰਚ ਵਾਲਾ।
ਬਹੁਤ ਵਧੀਆ ਮਿੱਟੀ ਚਾੜਨਾ।
ਇਹ ਐਡਜਸਟਮੈਂਟ ਕਰ ਦਿੰਦੇ ਨੇ ਇਹਨਾਂ ਨੂੰ ਖੋਲ ਕੇ।
ਜੀ ਆਇਆਂ ਨੂੰ ਕਿਸਾਨ ਭਰਾਵੋ, ਸਾਡੀ।
ਆ ਗਿਆ ਸ਼ਕਤੀਮਾਨ ਦਾ ਮਲਚਰ। ਮਲਚਰ ਹੈਗਾ ਦੋ ਲੱਖ ਦਸ ਹਜ਼ਾਰ ਦਾ। ਇਹ ਡਬਲ ਸਪੇਡਰ ਜਿਹਨੂੰ ਆਪਾਂ ਕਹਿੰਦੇ ਨੇ, ਡਬਲ ਸਪੇਡਰ ਆ ਗਿਆ। ਜਿਹੜੇ ਆਲੂਆਂ ਉਲੂਆਂ ਵਾਲੇ ਭਰਾ ਨੇ, ਇਹ ਡਬਲ ਸਪੇਡਰ ਹੈ। ਡਿਸਕਾਊਂਟ ਹੈ ਇੱਕ ਹਜ਼ਾਰ ਦਾ, ਪਚਾਸੀ ਹਜ਼ਾਰ ਦਾ ਇਹ। ਇਹਦੇ 'ਚ ਡਬਲ ਚੱਲਦੇ ਨੇ ਤੇ ਵਿੱਚ ਜਾਲੀ ਲੱਗੀ ਹੋਈ ਹੈ। ਇਹਦੇ 'ਚ ਦੋ ਬਰਮ ਘੁੰਮਦੇ ਨੇ, ਆਹ ਦੋ ਬਰਮ ਅਲੱਗ-ਅਲੱਗ ਘੁੰਮਦੇ ਨੇ ਇਹਦੇ ਵਿੱਚ। ਤੇ ਇਹ ਜਿਵੇਂ ਆਪਾਂ ਮੰਨ ਲਓ ਕਿ ਆਲੂਆਂ ਉਲੂਆਂ ਵਾਲੇ ਵੀਰ ਨੇ, ਉਹਨਾਂ ਵਾਸਤੇ ਬੜੀ ਵਧੀਆ ਚੀਜ਼ ਹੈ ਇਹ। ਸ਼ਕਤੀਮਾਨ ਦੇ ਪਲਾਓ ਦੋ ਲੱਖ ਅੱਸੀ ਹਜ਼ਾਰ ਦੇ, ਤਿੰਨ ਐਮ ਬੀ ਪਲਾਓ ਨੇ ਇਹ।
ਬਾਈ ਚੈਨਲ ਵਾਲੇ ਬਹੁਤ ਤੁਰੇ ਫਿਰਦੇ ਆ, ਪਰ ਜਿਹੜਾ ਚੈਨ Cheema farm mathi ਵਾਲਾ ਬਾਈ ਆ ਨਾ, ਇਹ ਜਮਾਂ ਸਿਰਾ ਚੀਜ਼ ਦਿਖਾ ਰਿਹਾ। ਸਾਰੇ ਜਾਣੇ ਨਾ, ਸਾਰੇ ਸੱਜਣ ਜਿੰਨੇ ਮੈਨੂੰ ਪਿਆਰ ਕਰਨ ਵਾਲੇ ਆ, ਸਾਰੇ ਇਹ ਬੰਦੇ ਨੂੰ ਫਾਲੋ ਕਰ ਲਓ, ਇਹਦਾ ਫਾਲੋ ਕਰ ਲਓ, ਕਿਉਂਕਿ ਇਹ ਬੰਦਾ ਸਿਰਾ, ਇਹ ਕੰਮ ਵਧੀਆ ਕਰਦਾ, ਸੋਹਣਾ ਬੋਲਦਾ, ਸੋਹਣੀ ਚੀਜ਼ ਦਿਖਾਉਂਦਾ, ਸੱਚ ਬੋਲਦਾ, ਬੜਾ ਸੋਹਣਾ ਕੰਮ ਕਰਦਾ ਬਾਈ।
ਹਾਂ ਜੀ ਨਾ।
ਮੈਂ ਬਾਈ ਦਾ ਚੈਨਲ ਦੇਖਿਆ, ਨਜ਼ਾਰਾ ਆ ਗਿਆ। ਸਾਰੇ ਜਾਣਿਆਂ ਨੇ ਜੇ ਮੇਲਾ ਦੇਖਣਾ, ਘੈਂਟ ਤਰੀਕੇ ਨਾਲ ਦੇਖਣਾ, ਬਾਈ ਦਾ ਚੈਨਲ ਫਾਲੋ ਕਰੋ।